ਇਹ ਖੰਭੇ ਲੱਗੇ ਆ, ਨਜਾਇਜ਼ ਹੀ ਲੱਗੇ ਆ ਖੰਭੇ ਯਾਰ ਇੱਥੇ। ਦੇਖ ਓਏ ਦਾ ਕਾਲਾ ਚੀਂ ਕਰ ਮੀਂ ਕਰ, ਮੈਂ ਤੈਨੂੰ ਅੱਜ ਕੌਫੀ ਪਿਆ ਕੇ ਹੀ ਤੋਰੂ। ਝਲਾਰ ਕਹਿੰਦੇ ਆ, ਆਹ ਟਰੈਕਟਰ ਨਾਲ ਚੱਲਦੀ ਇੱਥੇ ਉਹ। ਇਹ ਤੜਕੇ ਸਿੱਧਾ ਜਦੋਂ ਮੈਂ 7:30 ਵਜੇ ਸੈਲਫ ਮਾਰਿਆ ਨਹੀਂ ਭਾਈ, ਸੈਲਫ ਚੱਕਿਆ ਨਹੀਂ। ਫਿਰ ਚੱਲਦਾ ਤੇ ਕੀ ਭਰਦੀ ਹੈ ਕਿ ਬੈਟਰੀ ਸੌਂਗੀ। ਆਪਾਂ ਵਗ ਗਏ ਸੀ ਭਾਈ ਫੱਗੂ ਅੱਡੇ ਤੇ ਕਿਸੇ ਸਵਾਰੀ ਨੂੰ ਚੜਾਉਣਾ ਤੇ ਇੱਥੇ ਆ ਗਏ ਸੀਗੇ ਤੇ ਹੁਣ ਮਿਲਾਉਣੇ ਆ ਤੁਹਾਨੂੰ ਲਖਾਰੀ ਦੀ ਕਣਕ ਦਾ ਕੀ ਹਾਲ ਚਾਲ ਹੈ। ਇੱਥੇ ਫੱਗੂ ਚਾ ਖੇਤਾਂ 'ਚ ਇੰਨੇ ਖੰਭੇ ਲੱਗੇ ਆ, ਨਜਾਇਜ਼ ਹੀ ਲੱਗੇ ਆ ਖੰਭੇ ਯਾਰ ਇੱਥੇ, ਬਹੁਤ ਜ਼ਿਆਦੇ ਖੰਭੇ ਲੱਗੇ ਆ ਇੱਥੇ। ਖੇਤਾਂ ਵਾਲਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੋਊ ਖਰਾ। ਇੱਕ ਇੱਥੇ ਨਾ ਫੈਕਟਰੀਆਂ ਜਿਹੀਆਂ ਬਣ ਗਈਆਂ, ਪਤਾ ਨਹੀਂ ਕਾਹਦੇ ਵਾਲੀ ਆ, ਸੈਲਰ ਜਿਹੇ ਹੋ ਗਏ, ਕਿਵੇਂ ਆ ਝੋਨੇ ਵਾਲਾ ਹੋ ਗਿਆ ਨਾ ਇੱਥੇ ਜੇ ਆਹ ਸੀ ਇੱਕ ਤੇ ਦੋ ਤਿੰਨ ਉਹ ਸੀ ਉੱਥੇ ਜੇ ਹੈ। ਤੇ ਆਪਣੇ ਵਾਹਣਾਂ ਦੇ ਝੋਲੜਾਂ ਦੇ ਵਾਹਣਾਂ 'ਚ ਵੀ ਖਾਸੇ ਆ ਉਹ। ਇਹ ਦਿਨੋਂ ਦਿਨ ਇੱਧਰ ਨੂੰ ਵਧੀ ਜਾਂਦਾ, ਸ਼ਹਿਰ ਵਾਲਾ ਕੰਮ ਪਿੰਡਾਂ 'ਚ ਆਉਣ ਲੱਗ ਗਿਆ ਤੇ ਲੋਕ ਇਹਨਾਂ ਨੂੰ ਭਾਈ ਜ਼ਮੀਨਾਂ ਦੇ ਦਿੰਦੇ ਹੈਗੇ, ਇਹ ਥੋੜਾ ਰੇਟ ਦੇ ਦਿੰਦੇ ਆ ਤਾਂ ਮੇਰੇ ਵਰਗਾ ਭਾਈ ਇਹਨਾਂ ਨੂੰ ਵੇਚ ਦਿੰਦਾ ਹੈ। ਮੁੜ ਕੇ ਉਹ ਗਾਂਹ ਦੀ ਗਾਂਹ ਫਿਰ ਵਧਦਾ ਵਧਦਾ ਕੰਮ ਆਪਾਂ ਨੂੰ ਹੀ ਠਿੱਠ ਕਰਨ ਲੱਗ ਜਾਂਦੇ ਕਈ ਬੰਦੇ। ਇਹ ਹੁਣ ਦੇਖ ਲਈ ਮਸ਼ੀਨਰੀ ਇੱਥੇ ਚੱਲਿਆ ਆਇਆ ਕਰੂਗੀ, ਆਪਾਂ ਨੂੰ ਡਿੱਕਾ ਲਾਇਆ ਕਰੂਗੀ। ਪਹਿਲਾਂ ਨਜ਼ਾਰੇ 'ਚ ਅੱਖਾਂ ਮੀਚ ਕੇ ਸਾਧਨ ਦਵੱਲੀ ਫਿਰਦੇ ਸੀ, ਫਾਇਦਾ ਵੀ ਇਹਦਾ, ਨੁਕਸਾਨ ਵੀ ਇਹਦਾ। ਆ ਕਿੰਨੇ ਲੱਗੇ ਸੈਲਰ ਜੇ ਇੱਥੇ ਨਾ, ਆ ਗੱਠਾਂ ਜੀਆਂ ਲੋਕ ਝੋਨਾ ਲਾਉਣ ਲੱਗ ਗਿਆ, ਦੇਖੋ ਲੋਕ ਝੋਨਾ ਲਾਉਣ ਲੱਗ ਗਏ ਤੇ ਗੱਠਾਂ ਮਿਲਣ ਲੱਗ ਗਏ ਨਾ। ਕਿੰਨੀ ਬਣ ਗਏ ਕਾਹ ਪਾਈ ਜਾਂਦੇ ਸਾਡੇ ਜੀ। ਆਹ ਦੇਖ ਇੱਧਰਲੇ ਪਾਸੇ ਤੇ ਆਹ ਪਾਈ ਜਾਂਦੇ ਆ, ਦੇਖ ਆਹ ਇੱਥੇ ਇਹ 'ਚ ਤਾਂ ਕੰਡਾ ਜਿਹਾ ਵੀ ਲਾਈ ਜਾਂਦੇ ਆ, ਦੇਖ ਆਹ ਕੰਡਾ ਲਾਈ ਜਾਂਦੇ ਆ ਇਹਦੇ ਵਿੱਚ, ਆਹ ਸ਼ੈੱਡ ਪਾਈ ਜਾਂਦੇ ਆ। ਆਪਣੇ ਖੇਤਾਂ ਕੋਲੇ ਰੌਣਕ ਲਾਤੀ। ਉਹ ਉੱਥੇ ਇੱਕ ਵੱਡਾ ਸਾਰਾ ਬਣਾ ਰੱਖਿਆ ਪ੍ਰੋਜੈਕਟ ਆ, ਦਿਖਾਉਣਾ ਮੈਂ ਤੁਹਾਨੂੰ ਜਾ ਕੇ। ਹਾਂ, ਆਹ ਹਨੇਰੀ ਆ ਗਈ ਮੇਰੇ ਕੋਲ, ਹਨੇਰੀ। ਦੇਖ ਬਾਈ ਨੇ ਟਾਇਰ ਦੀ ਰੇਲ ਬਣਾ ਰੱਖੀ ਹੈ। ਓਹੋ ਰੇਤਾ ਤੁਹਾਨੂੰ ਉੱਥੇ ਉਹ ਫੱਗੂ ਦੇ ਵਾਹਣ ਸੀ ਹਨਾ, ਇਹ ਝੋਲੜਾਂ ਦੇ ਆ। ਇੱਥੇ ਆ ਸੜਕਾਂ ਦੇ ਥਾਂ ਥਾਂ ਆ ਦੇਖ ਗੱਠਾਂ ਜਿਹੀਆਂ ਕਿੰਨੀਆਂ ਧਰ ਰੱਖੀਆਂ ਇਹਨਾਂ ਨੇ, ਗੱਠਾਂ ਦੇ ਢੇਰ ਲਾ ਤੇ ਕਿਉਂਕਿ ਝੋਨਾ ਹੋਣ ਲੱਗ ਗਿਆ। ਆਹ ਪ੍ਰੋਜੈਕਟ ਦੇਖ ਓਏ, ਇੱਥੇ ਲਾ ਰੱਖਿਆ ਭਾਈ ਇਹਨਾਂ ਨੇ ਵੱਡਾ ਪ੍ਰੋਜੈਕਟ ਦੇਖ। ਇਹ ਝੋਲੜਾਂ ਦੇ ਮਾੜਾ ਸੈਲਰ ਆ ਸ਼ਾਇਦ, ਆ ਝੋਨੇ ਦੀਆਂ ਬੋਰੀਆਂ ਪੰਗਾ ਦੇਖ, ਐਂ ਲੱਗਦਾ ਕਿਸੇ ਮੰਡੀ ਬੰਨੀ ਆ ਗਏ ਹੁੰਦੇ ਹਨਾ। ਤੇ ਆ ਪਰਲੇ ਪਾਸੇ ਗੱਠਾਂ ਹੈਗੀਆਂ, ਆਹ ਦੇਖ। ਇਹ ਆਪਣੇ ਵਾਹਣਾਂ ਦੇ ਵਿੱਚ ਰੌਣਕ ਲਾਈ ਆ ਭਾਈ। ਦੇਖ, ਮੈਨੂੰ ਲੱਗਦਾ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਵਧੀ ਜਾਊ ਕੰਮ ਆ ਦੇਖ, ਕਾਫੀ ਲੰਮਾ ਹੈਗਾ। ਤੇ ਆਪਾਂ ਕਰਦੇ ਹਾਂ ਗੱਲਬਾਤ ਇੱਕ ਸੱਜਣ ਨਾਲ, ਤੇ ਉਹ ਸੱਜਣ ਕੌਣ ਹੈ? ਇੰਦਰ ਲਖਾਰੀ ਆਪਣੇ ਭਾਈ, ਉਹ ਵੀ ਬਲੌਗਰ ਨੇ ਬੜੇ ਪਿਆਰੇ। ਇੱਥੇ ਫਿਰਦਾ ਸੀ, ਕਿੱਧਰ ਗਿਆ ਓਏ? ਉਹ ਖੜੀ ਉਹਦੀ ਗੱਡੀ, ਤੇ ਆਹ ਖੜੀ ਸਕੂਟੀ ਕੋਠੇ ਕੋਲੇ, ਤੇ ਉਹਦੇ ਨਾਲ ਮਿਲਦੇ ਆ। ਕਹਾਂ ਚਲਾ ਗਿਆ ਭਾਈ? ਹਾਂਜੀ ਦੋਸਤੋ, ਭਾਈ ਆਪਾਂ ਤੁਹਾਨੂੰ ਮੈਂ ਦੱਸਿਆ ਨਹੀਂ, ਮੈਂ ਫੱਗੂ ਤੋਂ, ਮੈਂ ਕਿਹਾ ਆਪਣਾ ਭਾਈ ਇੱਕ ਬਲੌਗਰ ਉੱਥੇ ਨਾ ਪਾਣੀ ਲਾਈ ਜਾਂਦਾ ਹੈ। ਇਹ ਆ ਬੈਠਾ, ਇਹ ਆਂਹਦਾ ਕਾਲਿਆ ਚੀਂ ਕਰ ਮੀਂ ਕਰ, ਮੈਂ ਤੈਨੂੰ ਅੱਜ ਕੌਫੀ ਪਿਆ ਕੇ ਹੀ ਤੋਰੂੰਗਾ, ਚਾਹੇ ਕੁਛ ਮਰਜ਼ੀ ਕਰ, ਚਾਹੇ ਇੱਥੇ ਲਿਟ ਲਾ।
ਆਜੋ ਬਾਈ ਮਿੱਤਰੋ, ਹੁਣ ਆਪਾਂ ਧਰਦੇ ਆਂਗੇ ਚਾਹ। ਹਾਂ। ਹੈਂ, ਤੇ ਖੇਤ ਦੀ ਚਾਹ ਦਾ ਅੱਜ ਸਵਾਦ ਬਾਈ ਆਪਣਾ ਬਲੌਗਰ ਦੂਜਾ ਵੀ ਲਊਗਾ। ਤੇ ਆਜੋ ਹੁਣ ਆਪਾਂ ਚੁੱਲ੍ਹੇ ਤੇ ਧਰਦੇ ਆਂ ਚਾਹ।
ਇਹ ਬਾਈ ਆਪਣਾ ਇੰਦਰ ਲਖਾਰੀ ਬਲੌਗਰ ਆਪਣਾ, ਜਾਂ ਲਾਸਟ ਕਹਿ ਸਕਦੇ ਹਾਂ ਸੱਚ। ਇਹਨੇ ਬਾਈ ਉਹ ਲਾਸਟ ਕਿਆਰਾ ਲਾਈ ਜਾਂਦਾ ਤੇ ਬਾਕੀ ਇਹਦਾ ਆਹ ਖੂੰਜਾ ਰਹਿ ਗਿਆ, ਮੰਨ ਲਾ ਅੱਧਾ ਇੱਕ ਕਿੱਲੇ ਤੋਂ ਥੋੜ੍ਹਾ ਘੱਟ ਹੈ ਨਾ। ਤੇ ਇਹ ਆਂਹਦਾ ਭਾਈ ਕਾਲਿਆ ਚਾਹ ਪੀ ਕੇ ਜਾਈਂ। ਮੈਂ ਇੱਧਰ ਫੱਗੂ ਸਵਾਰੀ ਚੜ੍ਹਾਉਣ ਗਿਆ, ਤੁਹਾਨੂੰ ਦੱਸਿਆ ਸੀ ਰਸਤੇ 'ਚ ਨਾ। ਚੱਲ ਮੈਂ ਕਿਹਾ ਭਾਈ ਲਖਾਰੀ ਕੋਲੇ ਅੱਜ ਚਾਹ ਡੇ ਪੀਨੇ ਆ, ਤੇ ਅਸੀਂ ਉੱਥੇ ਚਾਹ ਬਣਾਉਣੇ, ਖੜ੍ਹ ਜਾ। ਕਿਹੜੀ ਖੇਤ ਦੇ ਵਿੱਚ ਚਾਹ ਛੱਟੀਆਂ ਦੇ ਕੋਠੇ ਕੋਲੇ ਪੱਟ ਕੇ ਚੁੱਲ੍ਹਾ ਬਣਾਉਣੀ ਹੈ ਨਾ, ਉਹਦਾ ਆਨੰਦ ਵੱਖਰਾ ਹੈਗਾ। ਤੇ ਇੱਕ ਤੁਹਾਨੂੰ ਚੀਜ਼ ਹੋਰ ਦਿਖਾਵਾਂ, ਝਲਾਰ। ਪਹਿਲਾਂ ਇਹਦੇ ਬਲੌਗਾਂ 'ਚ ਤੁਸੀਂ ਦੇਖੀ ਹੋਊ ਕਰ। ਉਹ ਇਹਨੂੰ ਝਲਾਰ ਹੀ ਕਹਿੰਦੇ ਆ ਨਾ ਓਏ, ਇਹਨੂੰ ਭਾਈ ਝਲਾਰ ਕਹਿੰਦੇ ਆ। ਆਹ ਟਰੈਕਟਰ ਨਾਲ ਚੱਲਦੀ ਇੱਥੇ, ਉਹ ਟਾਇਰ 'ਚ ਪਾ ਲੈਂਦੇ ਆ ਕਈ ਤਾਂ ਨਾ, ਟਰੈਕਟਰ ਦੇ ਟਾਇਰ 'ਚ, ਪਿਛਲੇ 'ਚ ਵੱਡੇ 'ਚ। ਇਧਰੋਂ ਕੱਸੀ ਦਾ ਪਾਣੀ ਚੱਕ ਕੇ ਤਾਂਹ ਸੁੱਟਦੀ ਆ ਇਹ। ਤੇ ਹੁਣ ਦੇਖੋ, ਉਧਰੋਂ ਮੋਟਰਾਂ, ਉਹ ਸੀ ਪਾਈਪਲਾਈਨ ਦਾ ਨੱਕਾ ਲਖਾਰੀ ਦਾ, ਇਹ ਆ ਕੇ ਇੱਥੋਂ ਥੱਲੇ ਨੂੰ ਜਾਂਦਾ ਹੈ, ਕਿਤੇ ਪਾਣੀ ਤਾਂਹ ਤੇ ਕਿਤੇ ਪਾਣੀ ਠਾਂਹ। ਵਾਹ ਜੀ ਵਾਹ। ਤੇ ਇਹ ਪਾਣੀ ਲਾਈ ਜਾਂਦਾ, ਲਾਸਟ ਕਿਆਰਾ ਤਿਆਰ ਹੈ ਜੀ ਖੂੰਜਾ ਜਿਹਾ, ਤੇ ਇਹ ਬਣਾਉਂਦਾ ਕੌਫੀ। ਤੇ ਚੁੱਲ੍ਹਾ ਪੱਟਿਆ ਬਾਈ ਅਸੀਂ ਇੱਥੇ ਨਵਾਂ। ਇਹ ਆ ਬੈਠਾ, ਮਚਾ ਲਈ ਓਏ ਅੱਗ?
ਅੱਗ ਮਚਾਉਣੀ ਪਊਗੀ, ਫੇਰ ਚਾਹ ਬਣੂਗੀ।
ਲੈ ਭਾਈ ਸਿਆਂ, ਇਹ ਆਪਾਂ ਨੂੰ ਅੱਜ ਚਾਹ ਪਿਆਊਗਾ। ਵਿੱਚ ਪਾਇਆ ਕੁਛ?
ਨਾ ਨਾ, ਹਜੇ ਕੁਛ ਨਹੀਂ ਪਾਇਆ।
ਪਾਣੀ ਪਾਇਆ ਕੇਰਾਂ।
ਕੇਰਾਂ ਪਾਣੀ ਪਾ ਕੇ।
ਤੇ ਗੱਭਰੂ ਦਾ ਖੇਤ ਭਾਈ ਇੱਥੇ ਮੇਨ ਰੋਡ ਦੇ ਉੱਤੇ ਹੈ ਇਹਦਾ। ਹੋ ਜਾਂਦੀਆਂ ਉਹ ਮੈਸਾਂ ਆਪਣੀਆਂ।
ਅੱਜ ਐਤਵਾਰ ਤਾਂ ਨਹੀਂ?
ਅੱਜ ਸ਼ੁੱਕਰਵਾਰ ਹੈ। ਤੇ ਇਹਦਾ ਕਿਆਰਾ ਭਾਈ ਲੱਗੀ ਜਾਂਦਾ ਆ ਰਹੀ ਜੀ, ਬਸ ਮਾੜਾ ਜਿਹਾ ਥਾਂ ਜਿਹਾ ਇੱਕ ਹੋਰ ਹੈਗੀ ਥੋੜੀ ਥੋੜੀ ਜੀ।
ਖੁਰਚਣਾ ਪਊਗਾ ਕਿ ਯਾਰ ਕਿਵੇਂ ਕਰੀਏ?
ਇਹ ਯਾਰ ਜੇ ਖੁਰਚੇਗਾ ਸੁੱਕ ਜੀ ਬੀਜੀ, ਦਾਣੇ ਨਾ ਚੱਕੇ ਜਾਣ ਹਨਾ।
ਇੰਨਾ ਦੇ ਨਾ ਖੁਰਚਾਂਗੇ।
ਤੇ ਵਿੱਚ ਭਾਈ ਬਗਲੇ ਭਾਜੀ ਚਿੱਟੀਆਂ ਵਰਦੀਆਂ ਵਾਲੇ ਸਾਡਾ ਸਾਥ ਦੇਣ ਵਾਸਤੇ ਪਾਣੀ ਲਵਾਉਣ ਆਏ ਆ ਭਾਈ ਲਖਾਰੀ ਨਾਲ। ਇਹ ਟਿੱਬਿਆਂ ਦੇ ਵਿੱਚ ਰੌਣਕ ਲਾਤੀ ਅੱਜ। ਇੱਥੇ ਮੈਨੂੰ ਸਾਗ ਨਹੀਂ ਦਿਸਿਆ ਲਖਾਰੀ ਕਿਤੇ ਹੋਈ। ਸਾਗ ਸਰੋਂ ਦਾ।
ਸਰੋਂ ਥੋੜੀ ਜੀ
ਹਾਂ।
ਛੇਤੀ ਬੀਜਣੀ ਹੈਗੀ ਆ।
ਹੋ ਉੱਥੇ ਫੱਗੂ ਕੋਲੇ ਹੈਗੀ ਓਏ।
ਉੱਥੇ ਹੈਗੀ ਆ।
ਉੱਥੇ ਮੈਂ ਕੀ ਊਂ ਨਾ ਮਾਰੇ ਕੋਈ ਸੰਗਾਂ 'ਚ। ਤੇ ਆ ਖੜੀਆਂ ਆਪਣੀਆਂ ਗੱਡੀਆਂ ਤੇ ਆਪਾਂ ਚਾਹ ਪੀ ਕੇ ਤੇ ਚਾਲੇ ਪਾਉਣੇ ਆ। ਹੋਰ ਠੀਕ, ਹੋਰ ਦੱਸ ਲਖਾਰੀ ਕੀ ਹਾਲ ਆ ਭਾਈ?
ਹੋਰ ਚੜ੍ਹਦੀ ਕਲਾ ਬਈ, ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ ਚਾਹੀਦਾ।
ਹਾਂ।
ਤੇ ਨੈਗੇਟਿਵਿਟੀ ਨਾ ਲਿਆਓ ਆਪਣੇ ਆਪ ਦੇ ਵਿੱਚ।
ਸਹੀ ਗੱਲ ਹੈ।
ਹਮੇਸ਼ਾ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਤੇ ਜਿੰਨਾ ਟਾਈਮ ਬੰਦਾ ਇੱਕ ਨਾ ਆਪਾਂ ਐਂ ਕਹਿਣ ਲੱਗ ਜਾਂਦੇ ਹਨਾ ਯਾਰ, ਦਿਨ ਮਾੜਾ ਨਹੀਂ ਹੋਇਆ, ਦਿਨ ਮੰਨ ਕੇ ਚਲੋ ਯਾਰ ਊਈਂ ਯਾਰ ਦਿਨ ਲੰਘੀ ਜਾਂਦਾ ਗਾ, ਬੇਫਾਲਤੂ ਸੜੇ ਜਿਹੇ ਦਿਨ, ਐਂ ਆਪਾਂ ਨੂੰ ਕਦੇ ਵੀ ਕਿਉਂਕਿ ਕਹਿੰਦੇ ਆ, ਆਪਾਂ ਗੱਲ ਸੁਣਨ ਚ ਆਈ ਆ ਇਹ, ਕਹਿੰਦੇ ਵੀ ਦਿਨ ਚ ਬੰਦੇ ਨੂੰ ਮੰਨ ਕੇ ਚੱਲ ਸਹਿਜ ਸੁਭਾਅ ਵੀ ਕੋਈ ਗੱਲ ਕਹਿ ਦਿੰਦਾ ਨਾ, ਤਾਂ ਉਹ ਹੁੰਦੀ ਆ।
ਨਹੀਂ ਕਹਿਣਾ ਚਾਹੀਦਾ। ਹਾਂ। ਪੂਰੀ ਹੋ ਜਾਂਦੀ ਕਈ ਵਾਰੀ।
ਕਹਿੰਦੇ ਦਿਨ ਚ ਇੱਕ ਵਾਰੀ ਕਹਿੰਦੇ ਡੇਲੀ ਪੂਰੀ ਹੁੰਦੀ ਆ।
ਜੀਭ ਤੇ ਸਰਸਵਤੀ ਮਾਤਾ ਬੈਠੀ ਹੁੰਦੀ ਕਈ ਵਾਰੀ। ਤੇ ਐਂ ਨਹੀਂ ਕਹਿਣਾ ਚਾਹੀਦਾ ਕੁਛ ਨਹੀਂ, ਕੁਛ ਨਹੀਂ, ਹਨਾ। ਜੇ ਆਪਣੇ ਫਸਲ ਐਤਕੀ ਮੰਨ ਲਾ ਨਰਮੇ ਦੀ ਥੋੜੀ ਘੱਟ ਹੋਈ ਹੈ ਨਾ, ਕਈ ਬੰਦੇ ਮੇਰੇ ਵਰਗਾ ਹੀ ਕਰੀ ਜਾਂਦੇ ਆ, ਕੁਛ ਨਹੀਂ ਹੋਇਆ ਯਾਰ, ਮਰਵਾ ਤੇ ਆਏ। ਉਹ ਸਿਆਣੇ ਬੰਦੇ, ਸਹੀ ਗੱਲ ਹੈ, ਨਹੀਂ ਕਹਿਣਾ ਚਾਹੀਦਾ ਐ, ਕਿਉਂਕਿ ਜੀਭ ਦੇ ਉੱਤੇ ਸਰਸਵਤੀ ਮਾਤਾ ਜੀ ਬਿਰਾਜਮਾਨ ਹੁੰਦੇ ਨੇ ਤੇ ਉਹ ਬੋਲ ਪੂਰੇ ਹੋ ਜਾਂਦੇ ਆ, ਦਿਨ 'ਚ ਇੱਕ ਬੋਲ ਹੁੰਦਾ ਹੈ ਨਾ ਓਏ। ਤੇ ਭਾਈ ਤੇਰੀ ਫਸਲਵਾੜੀ ਤੇ ਕਣਕ ਸੁੱਖ ਸ਼ਾਂਤੀ ਨਾਲ ਬੀਜ ਗਈ?
ਸੁੱਖ ਸ਼ਾਂਤੀ ਨਾਲ ਬਾਈ, ਆਪਣਾ ਅੱਜ ਲਾਸਟ ਦਿਨ ਹੈਗਾ।
ਠੀਕ ਹੈ।
ਕੇਰਾਂ ਆਪਾਂ ਕਣਕ ਬੀਜ ਕੇ ਤੇ ਰੌਣੀ ਕਰਤੀ।
ਚੱਲ ਹਾਂ ਭਾਈ, ਇਹਨੂੰ ਵਧਾਈਆਂ ਕਣਕ ਬੀਜੀ ਦੀਆਂ ਤੇ ਪ੍ਰਮਾਤਮਾ ਕਰੇ ਸੋਹਣਾ ਝਾੜ ਆਵੇ ਇਹਦੇ ਭਾਈ। ਤੇ ਸੁੱਖ ਸ਼ਾਂਤੀ ਨਾਲ ਘਰੇ ਫਸਲਾਂ ਸਾਰਿਆਂ ਦੇ ਜਾਣ। ਹਾਂ, ਠੀਕ ਆ ਭਾਈ, ਹੈਂ।
ਠੀਕ ਹੈ ਜੀ, ਠੀਕ ਹੈ।
ਆ ਭਾਈ ਲਖਾਰੀ ਨੇ ਚਾਹ ਬਣਾਈ ਸੀ ਤੇ ਉਹ ਤਾਂ ਰੋਟੀ ਖਾਣ ਲੱਗ ਗਿਆ ਤੇ ਅਸੀਂ ਭਾਈ ਛਕ ਗਏ ਤੇ ਹਰਦਮ ਹਜੇ ਛਕੀ ਜਾਂਦਾ ਭੰਡਾਰੇ ਹੈ ਹਰਦਮਾ।
ਹਾਂ।
ਇਹ ਭਾਈ ਮੁੰਡਾ ਉਹ ਉੱਥੇ ਕਣਕ ਬੀਜੀ ਜਾਂਦਾ, ਆਪਾਂ ਚੱਲਦੇ ਆਂ ਇਹਦੇ ਕੋਲੇ। ਤੇ ਲਖਾਰੀ ਹਜੇ ਚਾਹ ਛਕੂਗਾ ਹਨਾ।
ਹਾਂਜੀ ਬਾਈ।
ਤੇ ਚਾਹ ਮੈਨੂੰ ਲੱਗਦਾ ਯਾਰ ਠਾਰ ਨਾ ਲਈ ਹੋਵੇ ਆਪਾਂ ਕੋਈ।
ਨਹੀਂ, ਨਹੀਂ, ਕੋਈ ਚੱਕਰ ਨਹੀਂ।
ਹਾਂਜੀ ਦੋਸਤੋ, ਭਾਈ ਆਪਾਂ ਲਖਾਰੀ ਕੋਲੇ ਬੈਠ ਗਏ ਸੀ ਤੇ ਉਹ ਤੁਹਾਨੂੰ ਕਹਾਣੀ ਹੁਣ ਦੱਸਦਾ ਮੈਂ ਸਾਰੀ। ਇਹ ਤੜਕੇ ਸਿੱਧਾ ਜਦੋਂ ਮੈਂ 7:30 ਵਜੇ ਸੈਲਫ ਮਾਰਿਆ, ਇਹਨੇ ਭਾਈ ਸੈਲਫ ਚੱਕਿਆ ਨਹੀਂ ਤੇ ਉਹ ਅੰਦਰੋਂ ਮੈਂ ਧੱਕਾ ਲਾ ਕੇ ਬਾਹਰ ਕੱਢ ਲਈ। ਇਹਦੀ ਬੈਟਰੀ ਜਮੀ ਸੌਂ ਗਈ। ਅੱਗੇ ਤਾਂ ਕੜਕ ਕੜਕ ਕਰਦਾ, ਹੁਣ ਕੜਕ ਕੜਕ ਵੀ ਨਹੀਂ ਕਰਿਆ ਇਹਨੇ। ਨਵੀਂ ਬੈਟਰੀ ਹੈ ਜੀ ਸਾਰੇ, ਆਹ ਤਰੀਕ ਦੇਖੋ ਮੈਂ ਉੱਥੇ, ਸਾਰੇ 5-6 ਮਹੀਨੇ ਮਸਾਂ ਹੀ ਹੋਏ ਹੋਣਗੇ। ਫੇਰ ਮੈਂ ਜੱਦੋ ਜਹਿਦ ਟਰੈਕਟਰ ਨਾਲ ਕਰੀ। ਇਹਦੇ ਮੈਂ ਤਾਰਾਂ ਲਾ ਕੇ, ਇਹਦੀ ਬੈਟਰੀ ਨਾਲ ਜੋੜ ਕੇ ਤੇ ਇਹਦੀ ਫੁੱਲ ਰੇਜ ਕਰਕੇ ਇਹਦੇ ਅਲਟਰਨੇਟਰ ਤੇ, ਉਹ ਕੀ ਹੁੰਦਾ ਗਾ ਡਾਇਨਮੋ ਅਲਟਰਨੇਟਰ, ਉਹ ਲਾ ਰੱਖਿਆ ਤੇ ਲਾ ਕੇ ਇੱਥੋਂ ਤਾਰਾਂ ਉਹਦੇ ਆਹ ਪਿਆ ਪੱਟਿਆ ਸਮਾਨ ਸਾਰਾ।
ਤਾਂ ਤੜਕੇ ਇਹਨਾਂ ਜੱਦੋ-ਜਹਿਦ ਕਰੀ ਤੇ ਆਹ ਪੰਗਾ ਤਾਰਾਂ ਦੇ, ਤਾਂ ਸਟਾਰਟ ਇਹ ਫਿਰ ਵੀ ਨਹੀਂ ਹੋਈ। ਤੇ ਕੋਈ ਮੁੰਡਾ ਆਂਹਦਾ ਇਹਨੂੰ ਭਾਈ ਇਨਵਰਟਰ ਤੇ ਲਾਓ ਕਹਿੰਦਾ। ਤੇ ਹੁਣ ਆਪਾਂ ਦੇਖਦੇ ਆਂ ਵੀ ਨਵੀਂ ਬੈਟਰੀ 'ਚ ਕੀ ਨੁਕਸ ਪੈ ਗਿਆ ਯਾਰ। ਪਹਿਲਾਂ ਵਾਲੀ 5 ਸਾਲ ਚੱਲ ਗਈ ਵਧੀਆ, ਇਹਨੂੰ ਤਾਂ ਹਜੇ ਮਹੀਨੇ ਥੋੜ੍ਹੇ ਹੋਏ ਆ। ਤੇ ਦੇਖਦੇ ਆਂ, ਆਹ ਲਿਖੀ ਪਈ ਉਹ ਤਰੀਕ, ਤੇ ਦੇਖਦੇ ਆਂ ਕੀ ਬਣਦਾ। ਇਨਵਰਟਰ ਤੇ ਲਾਉਣਾ ਮੈਂ ਇਹਨੂੰ। ਆਹ ਤਾਰਾਂ ਲਾਈਆਂ ਭਾਈ, ਹੈ ਨਾ, ਇਹ ਮਾਈਨਸ ਵਾਲੀ ਮਾਈਨਸ 'ਚ, ਪਲੱਸ ਵਾਲੀ ਪਲੱਸ 'ਚ। ਇਨਵਰਟਰ ਦੀਆਂ ਵੀ ਦੋਨੇ ਨਾਲ ਹੀ ਹੈ, ਉਹ ਵੀ ਉਹਦੇ ਨਾਲ। ਤੇ ਚਾਰਜਿੰਗ ਪੁਆਇੰਟ ਆ ਹੁਣ ਚੱਲ ਪਿਆ, ਪਹਿਲਾਂ ਨਹੀਂ ਚੱਲਦਾ ਹੁੰਦਾ ਸੀ ਇਹ। ਨਾਲ ਮੈਂ ਪੱਖੇ ਦੋ ਚਲਾਏ ਸੀਗੇ ਤਾਂਹ ਤੋਂ ਲਾਈਟ ਕੱਟ ਕੇ, ਫਿਰ ਇਹ ਆ ਬੱਤੀ ਚਾਰਜਿੰਗ ਵਾਲੀ ਆਈ ਹੈ। ਹੁਣ ਦੇਖਾਂਗੇ ਕਿੰਨਾ ਕੁ ਚਿਰ ਚੱਲਦਾ ਹੈ ਤੇ ਕੀ ਭਰਦੀ ਹੈ ਕਿ ਬੈਟਰੀ ਸੌਂ ਗਈ। ਇਹਦਾ ਕੋਈ ਜੁਗਾੜ ਕਰਿਆ ਹੈਗਾ ਤਾਂ ਦੇਖਾਂਗੇ। ਇਹ ਬੈਟਰੀ ਨਵੀਂ ਲਿਆਂਦੀ ਸੀ ਯਾਰ, ਚੱਲੀ ਨਹੀਂ, ਮੈਂ ਤਾਂ ਕਾਰ ਨੇ ਸਟਾਰਟ ਹੀ ਨਹੀਂ ਕਰਿਆ ਸਿਆਲ 'ਚ। ਦੇਖਦੇ ਹਾਂ ਕੀ ਕੋਈ ਗੱਲਬਾਤ ਬਣਦੀ ਹੈ। ਬਸ ਤੁਹਾਨੂੰ ਆਵਾਜ਼ ਸੁਣ ਗਈ ਹੋਊ ਵਿੱਚ ਇਹਦੇ, ਹੈ ਨਾ। ਇਨਵਰਟਰ ਤੇ ਬਈ ਘੱਟੋ ਘੱਟ ਸਵਾ ਕੁ ਘੰਟਾ ਚਾਰਜ ਲੱਗੀ ਸੀ, ਜਿਹੜੇ ਮੈਂ ਤੁਹਾਨੂੰ ਪੁਆਇੰਟ ਦੱਸੇ ਸੀ। ਸਵਾ ਘੰਟੇ ਬਾਅਦ ਇਹਨੇ ਭਾਈ ਪਹਿਲੇ ਸੈਲਫ ਤੇ ਆਉਣਾ ਸਟਾਰਟ ਹੋ ਗਈ, ਓਕੇ ਦੀ ਰਿਪੋਰਟ ਹੋ ਗਈ। ਟਰੈਕਟਰ ਨੇ ਭਰੀ ਨਹੀਂ, ਇਨਵਰਟਰ ਨੇ ਭਰਤੀ। ਸਵਾ ਘੰਟਾ ਚਾਰਜਿੰਗ ਲਾਈ ਸੀ, ਜਮਾਂ ਜ਼ੀਰੋ ਸੀ, ਖਾਲੀ ਸੀ ਇਹ, ਤੇ ਹੁਣ ਚੱਲ ਪਈ ਹੈ। ਹੁਣ ਦੇਖਦੇ ਹਾਂ, ਕਈ ਸੈਲਫ ਮਾਰ ਕੇ ਦੇਖਾਂਗੇ। ਚੱਲ ਕੇਰਾਂ ਸਟਾਰਟ ਹੋ ਗਈ ਹੈ ਨਾ, ਓਕੇ ਦੀ ਰਿਪੋਰਟ ਹੋ ਗਈ ਹੁਣ। ਹੁਣ ਐਂ ਲੱਗਦਾ ਵੀ ਚੱਲ ਨਹੀਂ ਲਿਜਾਣੀ ਪੈਂਦੀ ਜਾਂ ਕਿਤੇ ਦਿਖਾ ਕੇ ਜਾਂ ਕਿਸੇ ਮਿਸਤਰੀ ਕੋਲੋਂ ਕਰਵਾਉਣਾ ਪੈਂਦਾ ਇਹਦਾ ਕੋਈ ਬੈਟਰੀ ਦਾ ਚੇਂਜ। ਗਾਰੰਟੀ ਹੈ ਖੈਰ ਬੈਟਰੀ ਇਹ, ਅਜੇ 4 ਕੁ ਮਹੀਨੇ ਹੋਏ ਲਿਆਂਦੀ ਨੂੰ ਇਹਨੂੰ ਇਹ। ਬਾਕੀ ਉਹਦੇ ਕੋਲ ਲੈ ਕੇ ਚੱਲਾਂਗੇ, ਹਜੇ ਵੀ ਦਿਖਾਵਾਂਗੇ ਉਹਨੂੰ ਵੀ ਕਿਉਂ ਸੌਂਦੀ ਹੈ ਇਹ। ਚੱਲ ਕੇਰਾਂ ਚੱਲ ਪਈ, ਚਾਰਜ ਇਨਵਰਟਰ ਤੇ ਠੀਕ ਹੋ ਗਿਆ ਕੰਮ।